ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹਿਣਾ। ਖੁਸ਼ ਕਿਵੇਂ ਰਿਹਾ ਜਾ ਸਕਦਾ? ਪਹਿਲੀ ਗੱਲ ਤਾਂ ਕਿਸੇ ਦੇ ਪਿੱਛੇ ਨਾ ਲੱਗੋ ਬਹੁਤਾ। ਆਪਣੇ ਆਪ ਨੂੰ ਜਿੰਨਾ ਵੀ ਹੋ ਸਕਦਾ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਤੇ ਨਾ ਹੀ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਵੀ ਚੀਜ਼ ਦੀ ਬਹੁਤੀ ਰੀਸ ਕਰਨੀ ਚਾਹੀਦੀ, ਨਾ ਹੀ ਬਹੁਤਾ ਉਸ ਹਿਸਾਬ ਦਾ ਕਦਮ ਚੱਕਣਾ ਚਾਹੀਦਾ ਗਾ ਵੀ ਬੰਦਾ ਉਲਝ ਜੇ, ਕਿਉਂਕਿ ਕਦਮ ਚੱਕਣ ਦੇ ਨਾਲ ਦੂਸਰਿਆਂ ਦੇ ਪਿੱਛੇ ਲੱਗ ਕੇ, ਕਿਉਂਕਿ ਦੇਣਾ ਪਰਮਾਤਮਾ ਨੇ ਹੀ ਹੈ, ਜੋ ਕੁਝ ਹੋ ਰਿਹਾ ਪਰਮਾਤਮਾ ਦੀ ਕਿਰਪਾ ਦੇ ਨਾਲ ਹੋ ਰਿਹਾ। ਪਰ ਜਦੋਂ ਬੰਦਾ ਦੂਸਰਿਆਂ ਦੇ ਪਿੱਛੇ ਲੱਗ ਕੇ ਕਦਮ ਚੱਕਦਾ ਗਾ, ਚੰਗਾ ਕਦਮ ਚੱਕੋ, ਕੋਈ ਚੱਕਰ ਨਹੀਂ ਗਾ, ਚੰਗੀ ਗੱਲ ਆ, ਪਰ ਐਡਾ ਵੀ ਨਹੀਂ ਹੋਣਾ ਚਾਹੀਦਾ ਵੀ ਇੱਕੇ ਦਮ ਦੂਸਰਿਆਂ ਦੇ ਪਿੱਛੇ ਲੱਗ ਕੇ ਬੰਦਾ ਕੁਝ ਨਾ ਕੁਝ ਕਰ ਸਕਦਾ ਗਾ। ਜੇ ਦੂਸਰਿਆਂ ਦੇ ਪਿੱਛੇ ਲੱਗ ਕੇ ਇੱਕੇ ਦਮ ਕੁਛ ਨਾ ਕੁਛ ਕਰੂਗਾ ਤਾਂ ਉਸ ਨੂੰ ਫਿਰ ਜਾਂ ਤਾਂ ਠੱਗੀ ਜਾਂ ਫਿਰ ਚੋਰੀ ਜਾਂ ਫਿਰ ਕਰਜ਼ਾ ਚੱਕਣਾ ਪਊ। ਜਦੋਂ ਫਿਰ ਇਹ ਤਿੰਨ ਚੀਜ਼ਾਂ ਹੋ ਗਈਆਂ ਤੇ ਬਾਅਦ ਵਿੱਚ ਤਾਂ ਜ਼ਿੰਦਗੀ ਨਸ਼ਟ। ਇਸੇ ਕਰਕੇ ਆਪਣੇ ਆਪ ਨੂੰ ਖੁਦ ਨੂੰ ਮਜ਼ਬੂਤ ਪਹਿਲਾਂ ਬਣਾਉਣਾ ਸਿੱਖੋ ਵੀ ਮੈਂ ਕਿੰਨਾ ਕੁ ਪੈਰਾ ਸਰ ਹੋ ਸਕਦਾ ਗਾ। ਥੋੜ੍ਹੀ ਥੋੜ੍ਹੀ ਮਿਹਨਤ ਕਰਦੇ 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 ਫਿਰ ਆਪਾਂ ਉਸ ਲੈਵਲ 'ਤੇ ਪਹੁੰਚ ਸਕਦੇ ਹਾਂ ਜੋ ਕਿ ਆਪਾਂ ਦੂਸਰਿਆਂ ਨੂੰ ਦੇਖ ਰਹੇ ਹਾਂ। ਕਿਉਂਕਿ ਇਸ ਤਰ੍ਹਾਂ ਦਾ ਕਦਮ ਨਾ ਚੱਕੋ ਵੀ ਖੁਦ ਹੀ ਗਲਤ ਹੋ ਜਾਓ, ਆਪਣਾ ਆਪ ਨਸ਼ਟ ਕਰਨਾ। ਹਮੇਸ਼ਾ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰਨਾ ਸਿੱਖੋ, ਮਤਲਬ ਆਪਣੇ ਮਨ ਨੂੰ ਸਥਿਰ ਰੱਖੋ, ਦੂਸਰਿਆਂ ਦੇ ਪਿੱਛੇ ਫਾਲਤੂ ਨਾ ਲੱਗੋ।